ਘਰੇ ਤੇ ਬੱਚਾ ਜਿਹੜਾ ਭਾਵੇਂ ਜਾਗਦਾ ਹੋਵੇ ਤੇ ਬਿਸਤਰੇ 'ਚ ਲੁੱਕ ਕੇ ਬਹਿ ਜਾਂਦਾ ਵੀ ਕਿਤੇ ਇਹ ਨਾ ਹੋਵੇ ਮੁੜੇ ਮੇਰੇ ਜੁੱਤੀਆਂ ਪੈ ਜਾਣ। ਤੇ ਪਰ ਘੱਟ ਜਿਹੜਾ ਕਿਸੇ ਬੰਨੇ ਕੋਈ ਵੀ ਨਹੀਂ ਹੁੰਦਾ। ਆ ਢਿੱਲੋਂ ਸਾਹਿਬ, ਆਪਾਂ ਚੱਲਦੇ ਆ ਖਬਰਾਂ ਤੇ। ਫੌਜ ਦਾ ਖੁਲਾਸਾ, Pakistan ਨੇ Bathinda ਕੈਂਪ ਨੂੰ ਜਿਹੜਾ ਨਿਸ਼ਾਨਾ ਬਣਾਇਆ। ਕਈ ਅਫਵਾਹਾਂ ਬੜੀਆਂ ਫੈਲ ਰਹੀਆਂ ਜੀ, ਇੱਥੇ ਆਹ ਹੋ ਗਿਆ, ਇੱਥੇ ਆਹ ਹੋ ਗਿਆ, ਕਈ ਕੁਛ ਹੀ ਹੈ। ਢਿੱਲੋਂ ਸਾਹਿਬ, ਕੀ ਕਹਿਣਾ ਚਾਹੁੰਦੇ?
ਦੇਖੋ ਚੰਦੀ ਸਾਹਿਬ, ਜੰਗ ਦੇ ਦਿਨਾਂ ਦੇ ਵਿੱਚ, ਅਜੇ ਜੰਗ ਪ੍ਰੋਪਰ ਲੱਗੀ ਤਾਂ ਹੈ ਨਹੀਂ, ਐਲਾਨ ਤਾਂ ਨਹੀਂ ਹੋਇਆ ਪਰ ਜੰਗ ਦੇ ਦਿਨਾਂ ਦੇ ਵਿੱਚ ਅਫਵਾਹਾਂ ਨਾ ਹੋਣ, ਇਹ ਤਾਂ ਹੋ ਹੀ ਨਹੀਂ ਸਕਦਾ।
ਜੀ,
ਤੁਹਾਨੂੰ ਬਹੁਤ ਸਾਰੀਆਂ ਇਹੋ ਜਿਹੀਆਂ ਅਫਵਾਹਾਂ ਮਿਲਣਗੀਆਂ ਕਿ ਤੁਹਾਡਾ ਮਤਲਬ ਜਿਹੜਾ ਹੈਗਾ ਮਾਨਸਿਕ ਜਿਹੜਾ ਤਵਾਜ਼ਨ ਹੈ, ਉਹ ਵੀ ਖਰਾਬ ਹੋ ਜਾਂਦਾ ਕਈ ਵਾਰੀ, ਜਦੋਂ ਧਰਮ ਨਾਲ ਜੋੜ ਕੇ ਕੁਝ ਗੱਲਾਂ ਕੀਤੀਆਂ ਜਾਂਦੀਆਂ ਵਗੈਰਾ ਵਗੈਰਾ।
ਬਿਲਕੁਲ ਜੀ।
ਸੋ ਉਹ ਅਫਵਾਹਾਂ ਆਪਦੀ ਥਾਂ ਦੇ ਉੱਤੇ ਹੈ, ਪਰ ਜਿਹੜੀ ਹੈਗੀ ਹੈ ਅੱਜ ਦੇ ਯੁੱਗ ਦੇ ਵਿੱਚ ਕੋਈ ਚੀਜ਼ ਲੰਬਾ ਸਮਾਂ ਲੁਕਾ ਕੇ ਨਹੀਂ ਰੱਖੀ ਜਾ ਸਕਦੀ। ਸੋਸ਼ਲ ਮੀਡੀਆ ਦਾ ਯੁੱਗ ਹੈ ਭਾਵੇਂ ਸੋਸ਼ਲ ਮੀਡੀਆ ਦੇ ਉੱਤੇ ਵੀ ਕੁਝ ਮਤਲਬ ਜਿਹੜੀਆਂ ਤੇ ਪ੍ਰਸ਼ਾਸਨ ਨੇ ਅਪੀਲਾਂ ਕੀਤੀਆਂ ਕਿ ਭਾਈ ਬਗੈਰ ਕਿਸੇ ਚੀਜ਼ ਤੋਂ, ਕਨਫਰਮਡ ਇਨਫੋਰਮੇਸ਼ਨ ਤੋਂ ਬਗੈਰ ਤੁਸੀਂ ਕੋਈ ਕਿਸੇ ਕਿਸਮ ਦੀ ਗੱਲ ਨਾ ਕਰੋ, ਪਹਿਲਾਂ ਕਨਫਰਮ ਕਰੋ।
ਜੀ।
ਔਰ ਜਿਹੜੀਆਂ ਅਫਵਾਹਾਂ ਹੁੰਦੀਆਂ, ਅਫਵਾਹਾਂ ਦੇ ਆਧਾਰ ਦੇ ਉੱਤੇ ਖਬਰਾਂ ਜਾਂ ਜਿਹੜੀਆਂ ਰਿਪੋਰਟਾਂ ਪ੍ਰਕਾਸ਼ਿਤ ਨਾ ਕਰੋ। ਪਹਿਲਾਂ ਉਹਨੂੰ ਜਿਹੜਾ ਹੈਗਾ ਅਧਿਕਾਰੀਆਂ ਤੋਂ, ਜਿਹੜੇ ਪ੍ਰੋਪਰ ਅਧਿਕਾਰੀ ਹੈ, ਜਿਹੜੇ ਬੰਦੇ ਕੋਈ ਡਿਪਿਊਟ ਹੈ, ਉਹਦੇ ਵਾਸਤੇ ਤੁਸੀਂ ਇਨਫੋਰਮੇਸ਼ਨ ਲੈ ਲਓ।
ਜੀ।
ਅਸਲ ਦੇ ਵਿੱਚ ਇਹ ਹੈ ਕਿ ਕੱਲ ਦਿੱਲੀ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੋਈ ਸੀ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਭਾਰਤ ਦੇ ਜਿਹੜੇ ਹੈਗੇ ਵਿਦੇਸ਼ ਵਿਭਾਗ ਦੇ ਬੁਲਾਰੇ ਵੀ ਸੀ ਔਰ ਨਾਲ ਦੋ ਲੇਡੀਜ਼ ਮਿਲਟਰੀ ਆਫੀਸਰ, ਕਰਨਲ ਸੋਫੀਆ ਕੁਰੈਸ਼ੀ ਤੇ ਵਿੰਗ ਕਮਾਂਡਰ ਵਿਯੋਮਿਕਾ ਸਿੰਘ, ਇਹ ਦੋ ਜਿਹੜੀਆਂ ਬੀਬੀਆਂ ਸੀ, ਇਹਨਾਂ ਤਿੰਨਾਂ ਨੇ ਆ ਕੇ ਕੱਲ ਜਿਹੜੀ ਹੈ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਉਹਦੇ ਵਿੱਚ ਉਹਨਾਂ ਨੇ ਜਾਣਕਾਰੀ ਦਿੱਤੀ ਹੈ। ਕਿਉਂਕਿ ਪਰਸੋਂ ਸ਼ਾਮ ਨੂੰ, ਪਰਸੋਂ ਵਾਲੀ ਰਾਤ ਜਿਹੜੀ ਹੈਗੀ ਹੈ, ਮੈਂ ਵੀ ਬਾਹਰੋਂ ਆ ਰਿਹਾ ਸੀਗਾ, ਰਸਤੇ ਦੇ ਵਿੱਚ ਹੀ ਪਤਾ ਲੱਗ ਗਿਆ ਸੀ ਕਿ ਕੁਝ ਗੜਬੜ ਹੋ ਰਹੀ ਹੈ।
ਜੀ।
ਬੜੇ ਵੱਡੇ ਪੱਧਰ ਦੇ ਉੱਤੇ ਫੋਨ ਕਾਲਾਂ ਆਉਣੀਆਂ ਸ਼ੁਰੂ ਹੋ ਗਈਆਂ ਸੀ ਕਿ ਇੱਥੇ ਆ ਹੋ ਗਿਆ, ਇੱਥੇ ਆ ਹੋ ਗਿਆ, ਤੇ ਕਾਫੀ ਜਿਹੜੀ ਹੈਗੀ ਹੈ ਉਹ ਭੱਜ ਨੱਠ ਹੋਈ ਹੈ। ਜਿਵੇਂ ਕਿ ਆਰਮੀ ਅਫੀਸ਼ੀਅਲਸ ਨੇ ਕਿਹਾ ਹੈ ਕੱਲ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਕਿ Bathinda ਦੀ ਛਾਉਣੀ ਨੂੰ ਟਾਰਗੇਟ ਕੀਤਾ ਗਿਆ ਸੀ। ਠੀਕ ਹੈ ਜੀ, ਕੋਈ ਸ਼ੱਕ ਹੀ ਨਹੀਂ ਹੈ। ਕੱਲ ਰਾਤ ਜਿਹੜੇ ਇੱਥੇ ਡਰੋਨ ਵਗੈਰਾ ਡਿੱਗੇ ਹੈ, ਇਹਨਾਂ ਡਰੋਨਾਂ ਦੇ ਜ਼ਰੀਏ ਤੁੱਗਬਾਲੀ ਪਿੰਡ ਹੈ ਜੀ ਸਾਡੇ ਨਾਲ ਹੀ, Bathinda ਕੈਂਟ ਦੇ ਅਗਲੇ ਪਾਸੇ ਲੱਗਦਾ ਹੈ, ਉੱਥੇ ਕੁਝ ਡਰੋਨ ਡਿੱਗੇ ਹੈ, ਕੁਝ ਡਰੋਨ ਜਿਹੜੇ ਹੈਗੇ ਉਹ ਸ਼ਹਿਰ ਦੇ ਵਿੱਚ ਡਿੱਗੇ ਹੈ, ਕੁਝ ਪਿੰਡਾਂ ਦੇ ਵਿੱਚ ਡਿੱਗੇ ਹੈ। ਇਸ ਢੰਗ ਦੇ ਨਾਲ ਨੁਕਸਾਨ ਕੋਈ ਨਹੀਂ ਹੋਇਆ, ਕਿਉਂਕਿ ਭਾਰਤ ਦਾ ਜਿਹੜਾ ਡਿਫੈਂਸ ਸਿਸਟਮ ਹੈ S-400, ਉਹ ਇੰਨਾ ਮਜ਼ਬੂਤ ਹੈ ਜਿਹੜਾ ਅਮਰੀਕਾ ਤੋਂ ਲਿਆ ਹੋਇਆ ਹੈ। ਕਹਿੰਦੇ ਵੀ 400 ਜਿੱਥੇ ਉਹਨੂੰ ਡਿਪਿਊਟ ਕੀਤਾ ਹੋਇਆ ਹੈ, ਜਿੱਥੇ ਉਹਨੂੰ ਤਾਇਨਾਤ ਕੀਤਾ ਹੋਇਆ ਹੈ, ਉਹਦੇ 400 ਜਿਹੜਾ ਹੈਗਾ ਕਿਲੋਮੀਟਰ ਦੇ ਅੰਦਰ ਅੰਦਰ ਜਿਹੜਾ ਹੈਗਾ ਉਹ ਸਾਰਾ ਜਿਹੜੀਆਂ ਵੀ ਤੁਹਾਡੀਆਂ ਇਹ ਮਿਜ਼ਾਈਲਾਂ ਵਗੈਰਾ ਆਉਂਦੀਆਂ, ਇਹਨਾਂ ਦੀ ਸ਼ਨਾਖਤ ਕਰ ਰਿਹਾ।
ਮੈਂ ਹੀ ਰਸ਼ੀਆ ਤੋਂ ਕਿਹਾ ਜੀ, ਮੈਂ ਰਸ਼ੀਆ ਤੋਂ ਲਿਆ, ਇਹ ਹੈ ਆਪਣਾ ਨਹੀਂ ਹੈ।
ਨਹੀਂ ਨਹੀਂ, ਮੈਨੂੰ ਪਤਾ ਤੁਸੀਂ ਅਮਰੀਕਾ ਗਏ ਬੈਠੇ ਤੋਂ ਕੱਲ ਰਸ਼ੀਆ ਗਿਆ ਸੀ ਜੀ, ਰਸ਼ੀਆ ਤੋਂ ਲਿਆ।
ਉਹ ਅੱਛਾ।
ਜੀ।
ਨਹੀਂ ਨਹੀਂ, ਇਹ ਨਾਂ ਬਦਲਤਾ।
ਜੀ।
ਆਪਣੇ S-400 ਜਿਹੜਾ ਹੈਗਾ, ਇਹਦਾ ਨਾਂ ਬਦਲ ਕੇ ਇੱਥੇ ਸੁਦਰਸ਼ਨ ਕਰਤਾ।
ਮੈਂ ਕਿਹਾ ਤੇ
ਉਹਦਾ ਜਿਹੜੇ ਇਸ ਢੰਗ ਨਾਲ
ਨਾ ਕਰਤਾ ਹੋਵੇ ਜਾਂ ਮੋਦੀ ਨਾ ਰੱਖ ਦੇਣ।
ਨਹੀਂ ਜੀ, ਸੁਦਰਸ਼ਨ ਚੱਕਰ ਨਹੀਂ ਹੈਗਾ ਉਹ। ਕਿਹੜੀ ਕੀ ਹੈ ਜੰਗ ਚ ਆਉਂਦਾ, ਮਹਾਭਾਰਤ ਚ ਆਉਂਦਾ ਕਿ ਇਹਨੂੰ ਸੁਦਰਸ਼ਨ ਕਰਤਾ। ਸੌਰੀ, ਮੈਂ ਗਲਤੀ ਨਾਲ ਅਮਰੀਕਾ ਕਹਿ ਗਿਆ, ਅਸਲ ਦੇ ਵਿੱਚ ਰਸ਼ੀਆ ਤੋਂ ਲਿਆ। ਔਰ ਜਦੋਂ ਰਸ਼ੀਆ ਨਾਲ ਇਹਦੀ ਸੌਦੇਬਾਜ਼ੀ ਹੋ ਰਹੀ ਸੀ, ਅਮਰੀਕਾ ਦਾ ਵਿਰੋਧ ਕਰਦਾ ਸੀ।
ਬਿਲਕੁਲ ਜੀ।
ਮੇਰੇ ਖਿਆਲ ਮੁਤਾਬਕ 2021-22 ਦੇ ਵਿੱਚ, ਉਸ ਸਮੇਂ ਦੇ ਵਿੱਚ ਇਹਦੀ ਕੋਈ ਗੱਲਬਾਤ ਹੋਈ ਹੈ, ਉਦੋਂ ਇਹ ਲਿਆ ਗਿਆ ਸੀ ਔਰ ਇਹ ਬੜਾ ਪ੍ਰਭਾਵਸ਼ਾਲੀ ਹੈ, ਕਿਉਂਕਿ ਜਿੰਨੀ ਕੁ ਬਚਤ ਹੋਈ ਹੈ, ਬਚਤ ਨੁਕਸਾਨ ਤਾਂ ਬਹੁਤਾ ਨਹੀਂ ਹੋਇਆ, ਜ਼ਿਆਦਾ ਬਚਤ ਇਸੇ ਦੀ ਵਜ੍ਹਾ ਕਾਰਨ ਹੋਈ ਹੈ। Bathinda ਕੰਟੋਨਮੈਂਟ ਦਾ ਜਾਂ ਉਹਦੇ ਆਲੇ ਦੁਆਲੇ ਕਿਤੇ ਕੋਈ ਨੁਕਸਾਨ ਨਹੀਂ ਹੋਇਆ।
ਜੀ।
ਪਰ ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ ਕਿਤੇ ਨੁਕਸਾਨ ਨਹੀਂ ਹੋਇਆ। ਬਹੁਤ ਸਾਰੇ ਥਾਵਾਂ ਦੇ ਉੱਤੇ ਤਾਂ ਚੰਦੀ ਸਾਹਿਬ ਇਹ ਹੈ ਕਿ ਸਾਡੇ ਲੋਕਾਂ ਨੇ ਆਪਣਾ ਆਪ ਹੀ ਗਵਾ ਲਿਆ। ਕਈ ਲੋਕ ਤਾਂ ਮਤਲਬ ਖੇਡਣ ਲੱਗ ਗਏ ਹੈ, ਜਿਵੇਂ ਮਿਜ਼ਾਈਲਾਂ ਜਿੱਥੇ ਜਿਹੜੀ ਮਿਜ਼ਾਈਲ ਨੂੰ ਡਿਫਿਊਜ਼ ਕੀਤਾ ਹੋਇਆ ਹੈ, ਉਹ ਥੱਲੇ ਡਿੱਗ ਪਈ ਹੈ। ਭਾਵੇਂ ਉਹ ਨਕਾਰਾ ਹੋ ਗਿਆ, ਪਰ ਉਹਦਾ ਇਹ ਮਤਲਬ ਨਹੀਂ ਕਿ ਜਿਹੜਾ ਉਹਦੇ ਵਿੱਚ ਗੋਲਾ ਬਰੂਦ ਪਿਆ ਉਹ ਖਤਮ ਹੋ ਜਾਊ। ਇੱਕ ਜਗ੍ਹਾ ਦੇ ਉੱਤੇ ਦੇਖਿਆ ਮੈਂ, ਇੱਕ ਤਸਵੀਰ ਦੇਖ ਰਿਹਾ ਸੀ, ਇੱਕ ਵਿਅਕਤੀ ਆਇਆ, ਉਹ ਆ ਕੇ ਮਿਜ਼ਾਈਲ ਦੇ ਨਾਲ ਖੜ ਕੇ ਤੇ ਕਹਿੰਦਾ ਮੇਰੀ ਤਸਵੀਰ ਖਿੱਚੋ, ਉਹਨੇ ਤਸਵੀਰ ਖਿਚਾਈ। ਫਿਰ ਇੱਕ ਹੋਰ ਵਿਅਕਤੀ ਆ, ਉਹ ਕਹਿੰਦਾ ਵੀ ਆ ਮੈਂ ਇਹਦੇ ਨਾਲ ਪੈਣਾ ਤੇ ਮੇਰੀ ਤਸਵੀਰ ਖਿੱਚੋ, ਉਹ ਲਾਲਾ ਲਾਲਾ ਕਰਕੇ ਉਹਨੂੰ ਫਿਰ ਪਾਸੇ ਹਟਾਇਆ ਵਾ। ਵੈਸੇ ਗੱਲ ਤਾਂ ਇਹ ਹੈ ਵੀ ਜਿਹੜਾ ਸਾਡਾ ਨਾਬਰੀ ਵਾਲਾ ਸੁਭਾਅ ਹੈ, ਉਹਦੀ ਵੀ ਇਹ ਵੀ ਦੱਸਦਾ ਹੈ ਕਿ ਭਾਰਤ ਦੇ ਪੰਜਾਬ ਦੇ ਲੋਕਾਂ ਦਾ DNA ਕਿਹੋ ਜਿਹਾ, ਉਹ ਆਪਦੀ ਥਾਂ ਦੇ ਉੱਤੇ ਹੈ। ਪਰ ਫਿਰ ਬਾਅਦ ਦੇ ਵਿੱਚ ਇਹਨਾਂ ਜਿਹੜੀਆਂ ਮਿਜ਼ਾਈਲਾਂ ਨੂੰ, ਜਿਹੜੀਆਂ ਨਕਾਰਾ ਹੋਈਆਂ ਮਿਜ਼ਾਈਲਾਂ ਸੀ, ਇਹਨਾਂ ਮਿਜ਼ਾਈਲਾਂ ਨੂੰ ਫਿਰ ਇਹਨਾਂ ਨੇ ਜਿਹੜੇ ਆਰਮੀ ਦੇ ਅਫੀਸ਼ੀਅਲ ਸੀ ਜੀ, ਉਹਨਾਂ ਨੇ ਆ ਕੇ ਨਕਾਰਾ ਵੀ ਕੀਤਾ ਹੈ।
ਜੀ।
ਜਿਹੜੀਆਂ ਆਪਣੇ ਕੋਲ ਪ੍ਰਾਪਤ ਹੁਣ ਤੱਕ ਜਿਹੜੀ ਇਨਫੋਰਮੇਸ਼ਨ ਆਈ ਹੈ ਜੀ ਸਾਰੀ, ਉਹਦੇ ਚ ਚੰਦੀ ਸਾਹਿਬ ਜੀ ਆਪਾਂ ਦੇਖੀਏ ਤਾਂ ਉਹ ਕਾਫੀ ਜਿਹੜੀ ਹੈਗੀ ਹੈ ਡਰਾਉਣੀ ਹੈ, ਕਿਉਂਕਿ ਬਾਰਡਰ ਦੇ ਇਲਾਕਿਆਂ ਦੇ ਵਿੱਚੋਂ ਲੋਕਾਂ ਨੇ ਜਿਹੜਾ ਹੈਗਾ ਆਪਣਾ ਸਮਾਨ ਵਗੈਰਾ ਵਲੇਟਣਾ ਸ਼ੁਰੂ ਕਰ ਦਿੱਤਾ ਹੈ। ਪਹਿਲਾਂ ਇਹ ਕਿ ਬਾਰਡਰ ਦੇ ਲੋਕ ਚੰਗੇ ਬੈਠੇ ਸੀ, ਸ਼ਾਇਦ ਹੁਣ ਮੇਰਾ ਖਿਆਲ ਹੈ ਵੀ ਕਹਿ ਦਿੱਤਾ ਹੋਵੇ ਅਫੀਸ਼ੀਅਲਸ ਨੇ ਕਿ ਤੁਸੀਂ ਆਓ। ਜੋ ਇਨਫੋਰਮੇਸ਼ਨ ਆਈ ਹੈ ਪੰਜਾਬ ਦੇ ਸੰਦਰਭ ਦੇ ਵਿੱਚ, ਉਹ ਹੈ ਕਿ Pakistan ਨੇ ਪਿਛਲੀ ਰਾਤ ਹਨੇਰਾ ਹੁੰਦੇ, ਕੱਲ ਵਾਲੀ ਰਾਤ ਮਤਲਬ, ਫਿਰੋਜ਼ਪੁਰ, ਫਾਜ਼ਿਲਕਾ, ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਹੁਸ਼ਿਆਰਪੁਰ, ਗੁਰਦਾਸਪੁਰ ਤੇ ਪਠਾਨਕੋਟ, ਇੱਥੇ ਹਮਲਾ ਕੀਤਾ ਹੈ।
ਜੀ,
ਪਾਕਿਸਤਾਨੀ ਡਰੋਨ ਜਿਹੜੇ ਹੈਗੇ ਆ, ਉਹ ਆਰਮੀ ਡਿਫੈਂਸ ਸਿਸਟਮ ਨੇ ਉਹਨਾਂ ਨੂੰ ਨਕਾਰਾ ਕਰਤਾ, ਉੱਡਣ ਜੋਗਰਾ ਨਹੀਂ ਛੱਡਿਆ, ਆਪਾਂ ਦੱਸਿਆ ਹੀ ਹੈ। ਫਿਰੋਜ਼ਪੁਰ ਦੇ ਵਿੱਚ ਇੱਕ ਪਿੰਡ ਹੈ ਜੀ ਖਾਈ ਫੇਮੇ ਕੀ।
ਬਿਲਕੁਲ ਜੀ।
ਉੱਥੇ ਪਿੰਡ ਦੇ ਵਿੱਚ ਇੱਕ ਡਰੋਨ ਡਿੱਗਿਆ ਜਿਹਦੇ ਨਾਲ ਅੱਗ ਲੱਗ ਗਈ ਤੇ ਤਿੰਨ ਵਿਅਕਤੀ ਹੈ ਜਿਹੜੇ ਪਰਿਵਾਰ ਦੇ ਵਿੱਚ, ਉਹ ਬੁਰੀ ਤਰ੍ਹਾਂ ਜਿਹੜੇ ਹੈਗੇ ਜ਼ਖਮੀ ਹੋ ਗਏ ਹੈ। ਤਿੰਨਾਂ ਦੀ ਹਾਲਤ ਜਿਹੜੀ ਹੈਗੀ ਹੈ ਨਾਜ਼ੁਕ ਹੈ, ਇਲਾਜ ਲਈ ਉਹਨਾਂ ਨੂੰ ਹਸਪਤਾਲ ਦਾਖਲ ਕਰਵਾ ਦਿੱਤਾ ਹੈ।
ਜੀ ਜੀ।
ਇਸੇ ਤਰੀਕੇ ਗੁਰਦਾਸਪੁਰ ਦੇ ਵਿੱਚ ਕਰਤਾਰਪੁਰ ਕਾਰੀਡੋਰ ਤੋਂ 20 ਕਿਲੋਮੀਟਰ ਜਿਹੜਾ ਪਾਸੇ ਦੇ ਉੱਤੇ, ਉੱਥੇ ਵੀ ਕਾਫੀ ਜਿਹੜਾ ਹੈਗਾ ਇੱਕ ਤਕੜਾ ਧਮਾਕਾ ਹੋਇਆ ਹੈ।
ਹਮਲੇ ਦੇ ਵਿੱਚ ਪਠਾਨਕੋਟ, ਫਿਰੋਜ਼ਪੁਰ, ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਫਾਜ਼ਿਲਕਾ, ਪਟਿਆਲਾ, ਫਰੀਦਕੋਟ, ਫਤਿਹਗੜ੍ਹ ਸਾਹਿਬ, Bathinda ਦੇ ਵਿੱਚ ਬਲੈਕ ਆਊਟ ਨਾਲ ਦੀ ਨਾਲ ਹੀ ਕਰ ਦਿੱਤਾ ਸੀ, ਕਿਉਂਕਿ ਇਹ ਜ਼ਿਲ੍ਹੇ ਜਿਹੜੇ ਹੈਗੇ ਆ, ਇਹ ਬਾਰਡਰ ਦੇ ਨੇੜੇ ਪੈਂਦੇ ਆ। ਜਿਹੜੀਆਂ ਇਨਫੋਰਮੇਸ਼ਨ ਤਾਂ ਬਹੁਤ ਸਾਰੀ ਹੋਰ ਵੀ ਆਈ ਹੈ, ਪਰ ਕੁੱਲ ਮਿਲਾ ਕੇ ਜੇ ਆਪਾਂ ਦੇਖੀਏ ਤਾਂ ਲੋਕਾਂ ਦੇ ਹੌਸਲੇ ਬੁਲੰਦ ਹੈ ਪਰ ਨਾਲ ਨਾਲ ਚੰਦੀ ਸਾਹਿਬ, ਇਹ ਹੈ ਕਿ ਅਫਵਾਹਾਂ ਬਹੁਤ ਆ ਰਹੀਆਂ।
ਜੀ।
ਤੁਸੀਂ ਵੀ ਮੇਰੇ ਨਾਲ ਗੱਲ ਸਾਂਝੀ ਕੀਤੀ ਸੀ, ਤੁਸੀਂ ਮੈਨੂੰ ਦਿਖਾ ਰਹੇ ਸੀ, ਸੁਣਾ ਰਹੇ ਸੀ ਕਿ ਆਰਮੀ ਬਾਰੇ ਵੀ ਬੜੇ ਪੁੱਠੇ ਸਿੱਧੇ ਗੱਲ ਕੀਤੇ ਜਾ ਰਹੇ ਹੈ, ਗੱਲਾਂ ਬਾਤਾਂ ਕੀਤੀਆਂ ਜਾ ਰਹੀਆਂ ਜੀ, ਆਹ ਹੋ ਗਿਆ, ਇੱਥੇ ਇਹਨੇ ਬਗਾਵਤ ਕਰਤੀ, ਇੱਥੇ ਇਹਨੇ ਕਰਤੀ। ਕੋਈ ਅੱਛੀ ਗੱਲ ਨਹੀਂ। ਭਾਰਤ ਦੀ ਆਰਮੀ ਬੜੀ ਮਜ਼ਬੂਤ ਹੈ, ਲੇਕਿਨ ਜਿਹੜੀ ਸਭ ਤੋਂ ਵੱਡੀ ਗੱਲ ਹੈ ਚੰਦੀ ਸਾਹਿਬ, ਉਹ ਇਹ ਹੈ ਕਿ ਇਸ ਵੇਲੇ Pakistan ਦੀ ਹਾਲਤ ਹੈ ਜਿਹੜੀ ਉਹ ਕਾਫੀ ਜਿਹੜੀ ਹੈਗੀ ਹੈ ਤਰਸਯੋਗ ਹੈ, ਤੇ Pakistan ਦੇ ਲੀਡਰਾਂ ਵੱਲੋਂ ਜਿਹੜੇ ਬਿਆਨ ਦਿੱਤੇ ਜਾ ਰਹੇ ਆ, ਉਹ ਬਿਆਨ ਵੀ ਘਾਤਕ ਹੈ। ਉਹਨਾਂ ਨੇ ਕਹਿਤਾ ਕਿ ਜੇ ਅਸੀਂ ਨਹੀਂ ਤਾਂ ਫਿਰ ਕੋਈ ਵੀ ਨਹੀਂ। ਮਸਲਨ ਜੇ ਸਾਡੇ ਤੇ ਕਿਸੇ ਕਿਸਮ ਦਾ ਸਾਡਾ ਨੁਕਸਾਨ ਹੁੰਦਾ ਤਾਂ ਅਸੀਂ ਕੁਝ ਵੀ ਕਰ ਸਕਦੇ ਹਾਂ। ਔਰ ਇਹਦੇ ਨਾਲ ਨਾਲ ਜਿਹੜੀ ਹੈਗੀ ਹੈ ਸਭ ਤੋਂ ਵੱਡੀ ਸਮੱਸਿਆ ਉਹ ਹੈ ਕਿ ਪਰਮਾਣੂ ਜੰਗ ਦਾ ਖਤਰਾ ਵੀ ਹੋ ਸਕਦਾ ਹੈ।
ਬਿਲਕੁਲ।
ਇਹਦੇ ਵਾਸਤੇ ਜਿਹੜਾ ਦੁਨੀਆ ਦਾ ਭਾਈਚਾਰਾ, ਦੁਨੀਆ ਦੇ ਭਾਈਚਾਰੇ ਨੂੰ ਅੱਗੇ ਆਉਣਾ ਚਾਹੀਦਾ ਤੇ ਇਹਨਾਂ ਨੂੰ ਸਮਝਾ ਕੇ, ਇਹਨਾਂ ਦਾ ਆਪਸ ਦੇ ਵਿੱਚ ਤਾਲਮੇਲ ਬਿਠਾ ਕੇ ਜਿਹੜਾ ਇਹ ਗੱਲ ਨੂੰ ਮੁੱਕ ਮੁਕਾ ਦੇਣਾ ਚਾਹੀਦਾ ਹੈ। ਪਰ ਭਾਰਤ ਹੁਣ ਇਸ ਗੱਲ ਦੇ ਉੱਤੇ ਲੱਗਿਆ ਹੋਇਆ ਕਿ ਜੋ ਮਰਜ਼ੀ ਆ ਹੋ ਜੇ, ਇੱਕ ਵਾਰੀ ਕੱਟਾ ਕੱਟੀ ਕੱਢਣਾ ਹੀ ਹੈ। ਔਰ ਜਿਹੜੀਆਂ ਮੈਂ ਕੁਝ ਲੋਕਾਂ ਨਾਲ ਗੱਲਾਂ ਕੀਤੀਆਂ, ਸ਼ਹਿਰੀ ਲੋਕਾਂ ਨਾਲ ਵੀ ਗੱਲਾਂ ਕੀਤੀਆਂ, ਪੇਂਡੂਆਂ ਨਾਲ ਵੀ ਗੱਲਾਂ ਕੀਤੀਆਂ, ਖਾਸ ਕਰਕੇ ਜਿਹੜੇ ਲੋਕ ਰੂਲਿੰਗ ਪਾਰਟੀ ਦੇ ਨੇੜੇ ਹੈ, ਖਾਸ ਕਰ ਭਾਰਤੀ ਜਨਤਾ ਪਾਰਟੀ ਦੇ ਨੇੜੇ ਹੈ, ਚੰਦੀ ਸਾਹਿਬ, ਜਿਹੜੀਆਂ ਉਹ ਗੱਲਾਂ ਕਰਦੇ ਆ ਨਾ, ਉਹ ਗੱਲਾਂ ਬੜੀਆਂ ਅਜੀਬ ਹੈ। ਉਹ ਮਤਲਬ ਇਸ ਢੰਗ ਨਾਲ ਗੱਲ ਕਰਦੇ ਆ ਕਿ ਜੀ ਕਸ਼ਮੀਰ ਦੇ ਤਾਂ ਦੋ ਤਿੰਨ ਟੋਟੇ ਹੋ ਜਾਣਗੇ, ਇੱਕ ਟੋਟਾ ਆਪਾਂ ਆਪਦੇ ਚ ਮਿਲਾ ਲਵਾਂਗੇ, ਇੱਕ ਟੋਟੇ ਨੂੰ ਚੀਨ ਲੈ ਜਾਊਗਾ, ਇੱਕ ਟੋਟਾ ਐ ਹੋ ਜਾਊਗਾ, ਐ ਹੋ ਜਾਊ। ਉਹ ਇਸ ਗੱਲ ਨੂੰ ਭੁੱਲਦੇ ਆ ਕਿ ਜਦੋਂ ਜੰਗ ਲੱਗਦੀ ਹੈ, ਜੰਗ ਦੇ ਵਿੱਚ ਕੋਈ ਪਤਾ ਨਹੀਂ ਹੁੰਦਾ, ਆਪਾਂ ਕਿਸੇ ਦੀ ਖਾਤਰ ਕਿਸੇ ਨੂੰ ਮਾਰਨ ਦਾ ਸਮਾਨ ਇਕੱਤਰ ਕਰਦੇ ਆ ਤਾਂ ਉਹ ਕਈ ਵਾਰੀ ਆਪਦੇ ਖਿਲਾਫ ਇਸਤੇਮਾਲ ਹੋ ਜਾਂਦਾ ਹੈ।
ਬਿਲਕੁਲ ਜੀ।
ਸੋ ਇਸ ਕਿਸਮ ਦੀਆਂ ਗੱਲਾਂ ਬਾਤਾਂ ਆ ਰਹੀਆਂ ਤੇ ਆਪਾਂ ਕਾਮਨਾ ਕਰਦੇ ਹਾਂ ਕਿ ਇਹ ਸਾਰੇ ਜਿਹੜਾ ਜੋ ਹੀ ਘਟਨਾਕ੍ਰਮ ਹੋ ਰਿਹਾ ਹੈ, ਇਹਦਾ ਛੇਤੀ ਨਿਪਟਾਰਾ ਹੋਵੇ। ਤੇ ਨਾਲ ਦੂਜੇ ਪਾਸੇ ਇੱਕ ਹੋਰ ਜਿਹੜੀ ਭਾਰਤ ਦੇ ਲਈ ਚੰਗੀ ਖਬਰ ਇਹ ਆਈ ਹੈ ਕਿ ਵਰਲਡ ਬੈਂਕ ਜਿਹੜਾ ਉਹ ਪਾਣੀ ਜਾ ਰਿਹਾ ਸੀ ਸਿੰਧ ਜਿਹੜਾ ਹੈਗਾ ਪ੍ਰੋਜੈਕਟ ਵਾਲਾ ਪਾਣੀ ਉਧਰ ਜਾ ਰਿਹਾ ਸੀ, ਆਪਾਂ ਬੰਦ ਕਰਤਾ ਸੀ, ਪਰ ਉਹ ਬੰਦ ਲੰਬਾ ਸਮਾਂ ਰੱਖਿਆ ਨਹੀਂ ਜਾ ਸਕਿਆ ਕਿਉਂਕਿ ਉੱਪਰਲੇ ਪਾਸੇ ਬਾਰਿਸ਼ ਕਾਫੀ ਹੋ ਗਈ ਤੇ ਫਿਰ ਹਾਲਾਤ ਇਹ ਬਣ ਗਏ ਕਿ ਅਸੀਂ ਕਿਤੇ ਆਪ ਨਾ ਡੁੱਬ ਜਾਈਏ, ਔਰ ਉਹ ਬੰਦ ਕਰਤਾ ਸੀ। ਪਰ ਨਾਲ ਪਾਣੀ ਜਿਹੜਾ ਹੈਗਾ, ਜਿਹੜਾ ਇਹਨਾਂ ਨੇ ਬੰਦ ਕੀਤਾ ਸੀ, ਉਹ ਦੁਬਾਰਾ ਫਿਰ ਖੋਲ੍ਹਤਾ ਸੀ। ਇਸੇ ਮੁਖੀ ਹੈ ਮੇਰੇ ਖਿਆਲ ਅਜੇ ਸਿੰਘ ਬੰਗਾ ਹੈ ਉਹਨਾਂ ਦਾ ਨਾਮ, ਉਹ ਇੰਡੀਅਨ ਹੈ, ਪੰਜਾਬੀ ਹੈ ਆਪਣੇ ਸਰ।
ਜੀ,
ਹਾਂ, ਬੰਗਾ, ਹਾਂਜੀ। ਉਹਨਾਂ ਨੇ ਇਹ ਗੱਲ ਕਹਿ ਦਿੱਤੀ ਹੈ ਕਿ ਵਰਲਡ ਬੈਂਕ ਦਾ ਇਹਦੇ ਨਾਲ ਕੋਈ ਲਾਗਾ ਦੇਗਾ ਨਹੀਂ, ਸਾਡਾ ਕੰਮ ਸਿਰਫ ਤੇ ਸਿਰਫ ਜਿਹੜਾ ਹੈਗਾ ਬਚੋ ਮਾੜੀ ਮੋਟੀ ਨਿਗਰਾਨੀ ਕਰ ਰਹੀ ਹੈ, ਅਸੀਂ Pakistan ਦੀ ਕੋਈ ਇਸ ਮਾਮਲੇ 'ਚ ਮਦਦ ਨਹੀਂ ਕਰ ਸਕਦੇ। ਇਹ ਗੱਲ ਉਹਨਾਂ ਨੇ ਕਹੀ ਹੈ। ਇਹਦੇ ਨਾਲ ਥੋੜ੍ਹਾ ਜਿਹਾ ਭਾਰਤ ਨੂੰ ਆਪਾਂ ਕਹਿ ਸਕਦੇ ਹਾਂ ਵੀ ਹੌਸਲਾ ਮਿਲਿਆ ਵੀ ਚਲੋ ਕੋਈ ਗੱਲ ਨਹੀਂ, ਕੁਛ ਨਾ ਕੁਛ ਤਾਂ ਸਾਡੇ ਹੱਥ ਪੱਲੇ ਆਉਂਦਾ ਹੈ। ਪਰ ਮੇਨ ਚੀਜ਼ ਇਹ ਹੈ ਕਿ ਜੰਗ ਖਤਮ ਹੋਣੀ ਚਾਹੀਦੀ ਹੈ। ਹਾਲਾਂਕਿ ਜੰਗ ਦਾ ਹਾਲੇ ਐਲਾਨ ਨਹੀਂ ਹੋਇਆ, ਇਹ ਅਣਐਲਾਨੀ ਜੰਗ ਹੈ, ਐਲਾਨੀ ਜੰਗ ਹੈ। ਆਰਮੀ ਜਿਹੜੀ ਸ਼ੈਲਿੰਗ ਕਰ ਰਹੀ ਹੈ Pakistan ਵਾਲੇ ਪਾਸਿਓਂ, ਉਹ ਕਰ ਰਹੀ ਹੈ ਜੰਮੂ ਕਸ਼ਮੀਰ ਦੇ ਵਿੱਚ। ਇਧਰ ਸਾਡੇ ਵਾਲੇ ਪਾਸੇ ਅਜੇ ਤੱਕ ਕੋਈ ਇਸ ਕਿਸਮ ਦੀ ਗੱਲ ਹੈ ਨਹੀਂ ਬਾਰਡਰ ਤੇ, ਜਿਹੜੇ ਪੰਜਾਬ ਵਾਲੇ ਬਾਰਡਰ ਹੈ, ਪਰ ਜੰਮੂ ਕਸ਼ਮੀਰ ਵਾਲੇ ਬਾਰਡਰ ਦੇ ਉੱਤੇ ਕਾਫੀ ਹੋ ਰਹੀ ਹੈ। ਸੋ ਆਪਾਂ ਦੁਆ ਕਰਦੇ ਹਾਂ ਕਿ ਇਹਦੇ ਚੋਂ ਨਿਕਲਿਆ ਜਾਵੇ। ਸੰਕਟ ਵੱਡਾ ਹੈ, ਇਹਦੇ ਨਾਲ ਮਨੁੱਖਤਾ ਤਬਾਹ ਹੋ ਸਕਦੀ ਹੈ ਤੇ ਜਿਹੜਾ ਹਥਿਆਰ ਹੈ ਉਹ ਕਦੇ ਨਹੀਂ ਦੇਖਦਾ ਹੁੰਦਾ ਕਿ ਲਹੂ ਕਿਹੋ ਜਿਹਾ ਹੈ।
ਜੀ।
ਲਹੂ ਇਹ ਹਿੰਦੁਸਤਾਨੀ ਦਾ ਹੈ, ਇਹ ਪਾਕਿਸਤਾਨੀ ਦਾ ਹੈ, ਹਿੰਦੂ ਦਾ ਹੈ, ਸਿੱਖ ਦਾ ਹੈ, ਇਹ ਮੁਸਲਮਾਨ ਦਾ ਜਾਂ ਈਸਾਈ ਦਾ ਹੈ, ਕਿਸੇ ਦਾ ਨਹੀਂ ਹੈ।
ਜੀ।
ਸੋ ਕੁੱਲ ਮਿਲਾ ਕੇ ਜਿਹੜੀ ਹੈਗੀ ਹੈ ਕਾਮਨਾ ਆਪਾਂ ਇਹੀ ਕਰੀਏ, ਅਰਦਾਸ ਕਰਦੇ ਹਾਂ ਕਿ ਜੰਗ ਜਿਹੜਾ ਹੈਗਾ, ਇਹ ਜਿਹੜੀ ਝੜਪਾਂ ਹੋ ਰਹੀਆਂ, ਇਹਦਾ ਜਲਦੀ ਨਿਪਟਾਰਾ ਹੋਵੇ। ਜੀ।
ਹਾਂ, ਬਿਲਕੁਲ ਜੀ, ਚੱਲਦੇ ਆਪਾਂ ਕਾਲਾਂ ਤੇ। ਹਾਂਜੀ, ਕੁਲਦੀਪ ਸਿੰਘ ਜੀ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ।
ਚੰਡੀ ਸਾਹਿਬ, ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ। ਇਹ ਗਲਤੀਆਂ ਜਿਹੜੀਆਂ ਨਾ, ਇਹ ਗਲਤੀਆਂ ਆਪਣਾ ਢਿੱਲੋਂ ਸਾਹਿਬ, ਚੰਡੀ ਸਾਹਿਬ, ਜੇ ਨਹਿਰੂ ਦੇ ਟਾਈਮ ਤੇ ਨਾ ਹੁੰਦੀਆਂ ਵੀ Pakistan ਅਲੱਗ ਹੋ ਜਾਵੇ, ਤੇ ਇਹ ਇੱਕ ਗੱਲ ਵੇਖਿਓ ਤੁਸੀਂ, ਇਸ ਵੇਲੇ 22 ਤੋਂ 23 ਕਰੋੜ ਮੁਸਲਮਾਨ ਰਹਿੰਦੇ ਨੇ Pakistan 'ਚ।
ਹਾਂਜੀ। ਜੀ। ਜ਼ਿਆਦੇ ਹੈ ਜੀ, ਜ਼ਿਆਦੇ, 28 ਕਰੋੜ ਆ ਜੀ, 28 ਕਰੋੜ।
ਚਲੋ, ਚਲੋ, ਹਾਂਜੀ, ਚਲੋ, ਚਲੋ, ਤੁਹਾਡੀ ਗੱਲ ਠੀਕ ਹੈ।
ਜੀ।
ਲੇਕਿਨ ਇਹ ਉਹ ਮੁਸਲਮਾਨ, ਉਹਨਾਂ ਦੀ ਗਿਣਤੀ ਕਰ ਲਓ Pakistan ਦੀ ਇਸ ਵੇਲੇ, ਤੇ ਜਿੰਨੇ ਇੰਡੀਆ 'ਚ ਹੈਗੇ ਨੇ ਤੇ ਜਿੰਨੇ ਬੰਗਲਾਦੇਸ਼ 'ਚ ਹੈਗੇ ਨੇ, ਤੇ ਇਹ ਸਾਰਾ ਜੇ ਸਾਰਾ ਕੁਝ ਇੱਕ ਹੀ ਹੁੰਦਾ, ਤੇ ਇਸ ਵੇਲੇ ਸਰਕਾਰ ਜਿਹੜੀ ਹੈ ਉਹ ਨਾ ਮੋਦੀ ਬਣਾ ਸਕਦਾ ਸੀ, ਇਹ ਕਦੀ ਪ੍ਰਾਈਮ ਮਿਨਿਸਟਰ ਬਣਦਾ ਮੁਸਲਮਾਨਾਂ ਦਾ ਤੇ ਕਦੀ ਕੁਝ, ਇਹ ਸਾਰਾ ਕੁਝ ਕਰ ਸਕਦੇ ਸੀ। ਲੇਕਿਨ ਅੰਗਰੇਜ਼ਾਂ ਨੇ ਸਾਰੀ ਚਾਲ ਖੇਡ ਕੇ ਸਾਰਾ ਕੁਝ ਕੰਮ ਹੀ ਏਦਾਂ ਕੀਤਾ ਹੈ। ਚਲੋ, ਇਹ ਤਾਂ ਗੱਲ ਹੋ ਗਈ ਇਸ ਤਰ੍ਹਾਂ।
ਜੀ।
ਲੇਕਿਨ ਹੁਣ ਢਿੱਲੋਂ ਸਾਹਿਬ, ਜਿਹੜੀ ਤੁਸੀਂ ਹੁਣ ਗੱਲ ਕੀਤੀ ਹੈ ਵੀ ਇਹ ਬਿਲਕੁਲ ਸ਼ਾਂਤੀ ਤੇ ਹੋਣੀ ਚਾਹੀਦੀ। ਪਰਮਾਣੂ ਬੰਬ, ਪਰਮਾਣੂ ਬੰਬ ਕੀ ਗੱਲ ਪੁਤਿਨ ਕੋਲ ਨਹੀਂ ਹੈਗੇ, ਯੂਕਰੇਨ ਕੋਲ ਨਹੀਂ ਹੈਗੇ, ਇਜ਼ਰਾਈਲ ਕੋਲ ਨਹੀਂ ਹੈਗੇ?
ਜੀ। ਹੂੰ ਹੂੰ
ਇੱਥੇ ਢਿੱਲੋਂ ਸਾਹਿਬ, ਘੁੱਗੀ ਘੂੰ ਨਹੀਂ ਕਰ ਸਕਦੀ, ਚਿੜੀ ਚੂੰ ਨਹੀਂ ਕਰ ਸਕਦੀ।
ਜੀ।
ਇਹ ਏਦਾਂ ਨਹੀਂ ਹੈਗਾ ਵੀ ਉਹ ਪਰਮਾਣੂ ਬੰਬ ਹੈਗੇ ਨੇ ਤੇ ਉਹ ਸਭ ਕੁਝ ਚੱਲ ਜਾਏਗਾ, ਕਿ ਉਹ ਸਾਰਾ ਕੁਝ ਠੀਕ ਹੈ। ਸ਼ਾਂਤੀ ਹੋਣੀ ਚਾਹੀਦੀ ਹੈ, ਸ਼ਾਂਤੀ ਹੋਣੀ ਚਾਹੀਦੀ, ਲੇਕਿਨ ਇਹਨਾਂ ਨੂੰ